ਦੇਖੋ, Jaswinder Bhalla ਜੀ ਪੰਜਾਬੀਆਂ ਦੇ, ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਬਹੁਤ ਹੀ ਹਰਮਨ ਪਿਆਰੇ ਇੱਕ ਆਰਟਿਸਟ ਹੋ ਨਿਬੜੇ ਆ। ਲੇਕਿਨ ਅਸੀਂ ਭੱਲਾ ਜੀ ਦੀ ਯਾਦ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਇੰਨੀ ਵੱਡੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਪੰਜਾਬ ਦਾ ਇੱਕ ਐਸਾ ਕਲਾ ਕੇਂਦਰ ਉਹਨਾਂ ਦੇ ਨਾਮ ਤੇ ਉਸਾਰਿਆ ਜਾਵੇ। ਔਰ ਇਹ Mohali ਦੇ ਵਿੱਚ ਹੀ, ਕਿਉਂ ਭਾਈ ਸਾਹਿਬ?
ਬਿਲਕੁਲ।
ਇਹ ਗੱਲ ਹੋਈ ਹੈ ਕਿ ਕੋਈ ਐਸਾ ਕਲਾ ਭਵਨ ਹੋਵੇ ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਹੈ ਭੱਲਾ ਜੀ ਦੇ ਜੀਵਨ ਤੋਂ ਸੇਧ ਲੈਂਦੀਆਂ ਰਹਿਣ। ਦੇਖੋ, ਮੈਨੂੰ ਐਂ ਲੱਗਦਾ ਹੈ ਕਿ ਜਿਹੜੇ Jaswinder Bhalla ਜੀ ਆ, ਇਹ ਜਿਹੜੇ ਅਵਾਰਡ ਹੁੰਦੇ ਨੇ, ਇਹਨਾਂ ਅਵਾਰਡਾਂ ਤੋਂ ਵੱਧ ਪਿਆਰ ਲੈ ਕੇ ਦੁਨੀਆ ਤੋਂ ਗਏ ਆ। ਲੇਕਿਨ ਪਦਮ ਸ਼੍ਰੀ ਸਾਡੇ ਦੇਸ਼ ਦਾ ਇੱਕ ਰਾਸ਼ਟਰੀ ਪੱਧਰ ਦਾ ਸਭ ਤੋਂ ਉੱਚਾ ਅਵਾਰਡ ਹੈ, ਸਨਮਾਨ ਹੈ। ਔਰ ਮੈਂ ਮਹਿਸੂਸ ਕਰਦਾ ਕਿ Jaswinder Bhalla ਜੀ ਉਹਦੇ ਵਾਸਤੇ ਬਿਲਕੁਲ ਢੁਕਵੀਂ ਸ਼ਖਸੀਅਤ ਹੈ ਔਰ ਇਹ ਡਿਜ਼ਰਵ ਕਰਦੇ ਆ। ਇਹ ਸਨਮਾਨ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ।
ਰਾਜ ਸਭਾ ਮੈਂਬਰ Satnam Singh Sandhu ਅਦਾਕਾਰ ਜਸਵਿੰਦਰ ਸਿੰਘ ਭੱਲਾ ਦੇ ਦੇਹਾਂਤ ਤੇ ਉਹਨਾਂ ਦੇ ਘਰ ਅਫਸੋਸ ਪ੍ਰਗਟ ਕਰਨ ਪਹੁੰਚੇ। ਇਸ ਮੌਕੇ ਉਹਨਾਂ ਭੱਲਾ ਦੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ ਅਤੇ ਕਿਹਾ ਕਿ ਉਹਨਾਂ ਦੇ ਦੇਹਾਂਤ ਨਾਲ ਵੱਡਾ ਘਾਟਾ ਪਿਆ ਹੈ। ਉਹਨਾਂ ਨੇ Jaswinder Bhalla ਦੇ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ Mohali 'ਚ ਜਸਵਿੰਦਰ ਸਿੰਘ ਭੱਲਾ ਦੇ ਨਾਮ ਤੇ ਕਲਾ ਭਵਨ ਬਣਾਇਆ ਜਾਵੇਗਾ, ਜਿਸ ਰਾਹੀਂ ਆਉਣ ਵਾਲੀਆਂ ਪੀੜ੍ਹੀਆਂ Jaswinder Bhalla ਤੋਂ ਸੇਧ ਲੈਣਗੀਆਂ।
ਦੇਖੋ, Jaswinder Bhalla ਜੀ ਪੰਜਾਬੀਆਂ ਦੇ, ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਬਹੁਤ ਹੀ ਹਰਮਨ ਪਿਆਰੇ ਇੱਕ ਆਰਟਿਸਟ ਹੋ ਨਿਬੜੇ ਆ। ਔਰ ਇੰਜ ਲੱਗਦਾ ਹੈ ਕਿ ਇਹ ਸਮਾਜ ਦਾ ਘਾਟਾ ਤਾਂ ਹੈ ਹੀ ਹੈ, ਪੰਜਾਬੀ ਸਮਾਜ ਦਾ, ਲੇਕਿਨ ਅੱਜ ਹਰ ਪੰਜਾਬੀ ਨੂੰ ਇਉਂ ਲੱਗਦਾ ਕਿ ਉਹਨੂੰ ਜਾਤੀ ਤੌਰ ਤੇ ਘਾਟਾ ਪੈ ਗਿਆ। ਹਰ ਪੰਜਾਬੀ ਇਹ ਸੋਚਦਾ ਕਿ ਮੇਰਾ ਕੁਝ ਚਲਾ ਗਿਆ। ਔਰ ਇੰਨਾ ਵੱਡਾ ਪਿਆਰ ਜਿਹੜਾ ਹੈ ਘੱਟ ਲੋਕਾਂ ਦੇ ਨਸੀਬ ਹੋਇਆ। ਔਰ ਇਹ ਤਿੰਨ ਪੀੜ੍ਹੀਆਂ ਦੇ ਹਰਮਨ ਪਿਆਰੇ ਆਰਟਿਸਟ ਹੋ ਨਿਬੜੇ ਆ। ਇੱਕੋ ਸਮੇਂ ਤੇ ਦਾਦਾ ਵੀ, ਬਾਪ ਵੀ ਔਰ ਪੋਤਾ ਵੀ ਇਹਨਾਂ ਨੂੰ ਪਿਆਰ ਕਰਦੇ ਸੀ। ਇਹਨਾਂ ਨੇ ਪੰਜਾਬੀਆਂ ਦੀ ਨਬਜ਼ ਨੂੰ ਬਹੁਤ ਅੱਛੀ ਤਰ੍ਹਾਂ ਪਛਾਣਿਆ। ਔਰ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਇਹਨਾਂ ਦਾ ਦੇਹਾਂਤ ਹੋਇਆ, ਉਸ ਵੇਲੇ ਸੋਸ਼ਲ ਮੀਡੀਆ ਤੇ, ਡਿਜੀਟਲ ਮੀਡੀਆ ਤੇ ਇੱਕ ਹੜ੍ਹ ਆ ਗਿਆ ਲੋਕਾਂ ਦੀਆਂ ਭਾਵਨਾਵਾਂ ਦਾ। ਔਰ ਉਹ ਹੜ੍ਹ ਜਦੋਂ ਦਿੱਲੀ ਦੇ ਵਿੱਚ ਪਤਾ ਚੱਲਿਆ, ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਤੋਂ ਮੈਨੂੰ ਫੋਨ ਆਇਆ ਕਿ ਇਹਨਾਂ ਬਾਰੇ ਜਾਣਨਾ ਚਾਹੁੰਦੇ ਆ ਕਿ ਇਹ ਆਰਟਿਸਟ ਨੂੰ ਲੋਕ ਇੰਨਾ ਪਿਆਰ ਕਰਦੇ, ਇਹ ਕੌਣ ਸੀ?
ਤੇ ਜਦੋਂ ਦੱਸਿਆ ਕਿ ਵੀ ਇਹ ਐਸੇ ਆਰਟਿਸਟ ਸੀ ਜਿਨ੍ਹਾਂ ਨੂੰ ਹਰ ਪੀੜ੍ਹੀ ਦਾ, ਹਰ ਵਰਗ ਦਾ ਲੋਕ ਪਿਆਰ ਕਰਦਾ ਹੈ, ਤੇ ਉਹਨਾਂ ਨੇ ਫਿਰ ਇਸ ਗੱਲ ਨੂੰ ਸਮਝਦਿਆਂ, ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਉੱਥੋਂ ਇਹਨਾਂ ਨੂੰ ਜਾਤੀ ਤੌਰ ਤੇ ਫੋਨ ਕਰਕੇ ਸੰਦੇਸ਼ ਵੀ ਦਿੱਤਾ। ਔਰ ਮੈਨੂੰ ਉਮੀਦ ਹੈ ਕਿ ਭੱਲਾ ਜੀ ਦੇ ਭੋਗ 'ਤੇ ਵੀ ਸਾਡੀ ਭਾਰਤ ਸਰਕਾਰ ਵੱਲੋਂ ਵੀ ਜਿਹੜਾ ਇਹਨਾਂ ਦੇ ਦੁੱਖ ਵਿੱਚ, ਸਾਰੇ ਪੰਜਾਬੀਆਂ ਦੇ ਦੁੱਖ ਵਿੱਚ ਜਿਹੜਾ ਸਾਰੇ ਹੀ ਸ਼ਾਮਲ ਹੈਗੇ ਆ। ਔਰ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ, ਲੇਕਿਨ ਅਸੀਂ ਭਾਈ ਸਾਹਿਬ ਨਾਲ ਚਰਚਾ ਕੀਤੀ ਹੈ, ਸਾਰਿਆਂ ਨੇ ਬੈਠ ਕੇ ਅੱਜ ਪਰਿਵਾਰ ਨਾਲ ਵੀ ਕੀਤੀ ਹੈ ਕਿ ਦੇਖੋ, ਭਾਵਨਾਵਾਂ ਤਾਂ ਸਾਰਿਆਂ ਦੀਆਂ ਹੈਗੀਆਂ ਨੇ, ਲੇਕਿਨ ਅਸੀਂ ਭੱਲਾ ਜੀ ਦੀ ਯਾਦ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਇੰਨੀ ਵੱਡੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਪੰਜਾਬ ਦਾ ਇੱਕ ਐਸਾ ਕਲਾ ਕੇਂਦਰ ਉਹਨਾਂ ਦੇ ਨਾਮ ਤੇ ਉਸਾਰਿਆ ਜਾਵੇ। ਉਸ ਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ ਔਰ ਭਾਰਤ ਸਰਕਾਰ ਨਾਲ ਵੀ ਗੱਲ ਕਰਾਂਗੇ ਇਸ ਦੇ ਵਾਸਤੇ। ਔਰ ਇਹ Mohali ਦੇ ਵਿੱਚ ਹੀ, ਕਿਉਂ ਭਾਈ ਸਾਹਿਬ?
ਬਿਲਕੁਲ।
ਇਹ ਗੱਲ ਹੋਈ ਹੈ ਕਿ ਕੋਈ ਐਸਾ ਕਲਾ ਭਵਨ ਹੋਵੇ ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਹੈ ਭੱਲਾ ਜੀ ਦੇ ਜੀਵਨ ਤੋਂ ਸੇਧ ਲੈਂਦੀਆਂ ਰਹਿਣ ਤੇ ਇਹ ਜਿਹੜੀ ਸਾਡੀ ਵਿਰਾਸਤ ਹੈ ਇਹਨੂੰ ਸੰਭਾਲੀਏ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬੀਆਂ ਨੇ ਬਹੁਤ ਸ਼ਾਨਦਾਰ ਇਤਿਹਾਸ ਲਿਖਿਆ। ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਦੇਖ ਲਓਗੇ, ਬਹਾਦਰੀਆਂ ਦਾ, ਸਾਹਿਤ ਦਾ, ਹਰ ਖੇਤਰ ਦੇ ਵਿੱਚ ਇੱਕ ਵਿਲੱਖਣ ਇਤਿਹਾਸ ਹੈ। ਲੇਕਿਨ ਇਹ ਵੀ ਇੱਕ ਸਿਤਮ ਜ਼ਰੀਫੀ ਹੈ ਕਿ ਅਸੀਂ ਆਪਣੀ ਵਿਰਾਸਤ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਨਹੀਂ। ਘਟਨਾਵਾਂ ਹੁੰਦੀਆਂ, ਸਮੇਂ ਦੇ ਨਾਲ ਅੱਗੇ ਵੱਧ ਜਾਂਦੇ ਹਾਂ, ਲੇਕਿਨ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ ਤਵੱਜੋ ਘੱਟ ਦਿੱਤੀ ਗਈ ਹੈ। ਔਰ ਅੱਜ ਅਸੀਂ ਸਾਰਿਆਂ ਨੇ ਅੱਜ ਭੱਲਾ ਜੀ ਦੀ ਯਾਦ ਵਿੱਚ ਬੈਠ ਕੇ ਜਿੱਥੇ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੀਆਂ ਘਟਨਾਵਾਂ, ਜ਼ਿੰਦਗੀ ਦੇ ਅਹਿਮ ਪਹਿਲੂ ਅਸੀਂ ਚਰਚਾ ਕੀਤੇ, ਪਰਿਵਾਰ ਨਾਲ ਮਿਲੇ, ਉਹਨਾਂ ਦਾ ਬੇਟੇ ਵੀ ਬਹੁਤ ਅੱਛੇ ਆਰਟਿਸਟ ਨੇ, ਉਹਨਾਂ ਨਾਲ ਬੈਠ ਕੇ ਗੱਲਾਂ ਹੋਈਆਂ, ਇਹਨਾਂ ਦੇ ਜ਼ਿੰਦਗੀ ਭਰ ਦੇ ਸਾਥੀ ਭਾਈ ਸਾਹਿਬ ਨੇ, ਇਹਨਾਂ ਨਾਲ ਬੈਠ ਕੇ ਗੱਲਾਂ ਹੋਈਆਂ। ਅਸੀਂ ਇਹੀ ਨਤੀਜੇ ਤੇ ਪਹੁੰਚੇ ਹਾਂ ਕਿ ਸਾਨੂੰ ਉਹਨਾਂ ਦੀ ਯਾਦ ਦੇ ਵਿੱਚ ਕੁਝ ਕਰਨਾ ਚਾਹੀਦਾ ਹੈ ਔਰ ਉਸ ਦੇ ਵਾਸਤੇ ਅਸੀਂ ਮਿਲ ਕੇ ਸਾਰੇ ਯਤਨ ਕਰਾਂਗੇ।
ਸੰਧੂ ਸਾਹਿਬ, ਕਲਾਕਾਰ ਭਾਈਚਾਰੇ ਵੱਲੋਂ ਆਵਾਜ਼ ਉੱਠ ਰਹੀ ਹੈ ਕਿ ਪਦਮ ਸ਼੍ਰੀ ਜਿਹੜਾ ਦਿੱਤਾ ਜਾਵੇ, ਤੁਹਾਡੇ ਵੱਲੋਂ ਕੁਝ ਉਪਰਾਲਾ ਕੀਤਾ ਜਾਵੇ?
ਦੇਖੋ, ਮੈਨੂੰ ਐਂ ਲੱਗਦਾ ਹੈ ਕਿ ਜਿਹੜੇ Jaswinder Bhalla ਜੀ ਆ, ਇਹ ਜਿਹੜੇ ਅਵਾਰਡ ਹੁੰਦੇ ਨੇ, ਇਹਨਾਂ ਅਵਾਰਡਾਂ ਤੋਂ ਵੱਧ ਪਿਆਰ ਲੈ ਕੇ ਦੁਨੀਆ ਤੋਂ ਗਏ ਆ। ਲੇਕਿਨ ਪਦਮ ਸ਼੍ਰੀ ਸਾਡੇ ਦੇਸ਼ ਦਾ ਇੱਕ ਰਾਸ਼ਟਰੀ ਪੱਧਰ ਦਾ ਸਭ ਤੋਂ ਉੱਚਾ ਅਵਾਰਡ ਹੈ, ਸਨਮਾਨ ਹੈ, ਔਰ ਮੈਂ ਮਹਿਸੂਸ ਕਰਦਾ ਕਿ Jaswinder Bhalla ਜੀ ਉਹਦੇ ਵਾਸਤੇ ਬਿਲਕੁਲ ਢੁਕਵੀਂ ਸ਼ਖਸੀਅਤ ਹੈ ਔਰ ਇਹ ਡਿਜ਼ਰਵ ਕਰਦੇ ਆ। ਇਹ ਸਨਮਾਨ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਔਰ ਮੇਰੀ ਜਾਤੀ ਤੌਰ ਤੇ ਕੋਸ਼ਿਸ਼ ਹੋਏਗੀ ਕਿ ਮੈਂ ਇਹਨਾਂ ਦਾ ਨਾਮ ਪਦਮ ਸ਼੍ਰੀ ਵਾਸਤੇ, ਕਿਉਂਕਿ ਇਸ ਸਾਲ ਤਾਂ ਪਦਮ ਸ਼੍ਰੀ ਦੀਆਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਹੋ ਚੁੱਕੀਆਂ, ਔਰ ਅਸੀਂ ਹਰ ਸਾਲ ਹੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦੀ ਕੋਈ ਸ਼ਖਸੀਅਤ ਉਸ ਦੇ ਵਿੱਚ ਆਵੇ। ਪਿਛਲੀ ਵਾਰ ਵੀ ਜਿਹੜੇ ਸਾਡੇ ਸ਼੍ਰੋਮਣੀ ਸਾਡੇ ਰਾਗੀ ਸਿੰਘ ਹੈਗੇ ਨੇ, ਕੀਰਤਨੀਆ ਸਿੰਘ ਹੈਗੇ ਨੇ, ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਉਹ ਇਹ ਪਦਮ ਸ਼੍ਰੀ ਮਿਲਿਆ ਹੈ। ਪੂਰੀ ਸਿੱਖ ਹੈਂ?
ਨਿਰਮਲ ਰਿਸ਼ੀ ਨੂੰ ਮਿਲਿਆ।
ਨਿਰਮਲ ਰਿਸ਼ੀ ਨੂੰ ਮਿਲਿਆ ਹੈ। ਔਰ ਹਰ ਵਾਰੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ ਸਾਹਿਤ ਵਿੱਚੋਂ, ਪੰਜਾਬੀ ਆਰਟਸ ਵਿੱਚੋਂ ਪਦਮ ਸ਼੍ਰੀ ਜਿਹੜਾ ਉਹ ਜ਼ਰੂਰ ਮਿਲੇ। ਔਰ ਅਗਲੇ ਸਾਲ ਵਾਸਤੇ ਇਹ ਮੈਂ ਮਹਿਸੂਸ ਕਰਦਾ ਕਿ ਮੇਰੀ ਜ਼ਿੰਮੇਵਾਰੀ ਰਹੇਗੀ ਕਿ ਮੈਂ ਭੱਲਾ ਜੀ ਦਾ ਨਾਮ ਪਦਮ ਸ਼੍ਰੀ ਵਾਸਤੇ ਰਿਕਮੈਂਡ ਕਰਾਂ ਤੇ ਅਸੀਂ ਸਾਰੇ ਮਿਲ ਕੇ ਇਹਦੀ ਕੋਸ਼ਿਸ਼ ਕਰੀਏ ਕਿ ਇਹ ਸਨਮਾਨ ਉਹਨਾਂ ਨੂੰ ਜ਼ਰੂਰ ਮਿਲੇ।
ਠੀਕ ਹੈ, ਧੰਨਵਾਦ।
Mohali ਤੋਂ ਹਰਦੀਪ ਵਿਰਕ ਤੇ ਰਸ਼ਵਿੰਦਰ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.